ਤੁਸੀਂ ਓਨੇ ਜੋਗੇ ਹੋ ਕੇ ਦਿਖਾਓ ਤਾਂ ਕਿ ਅਗਲਾ ਤੁਹਾਨੂੰ ਓਨੇ ਜੋਗਾ ਕਰੇ, ਆਵਾਜ਼ ਮਾਰੇ, ਤੁਹਾਨੂੰ ਓਨੇ ਕੁ ਪੈਸੇ ਦੇਵੇ। ਔਰ ਬਹੁਤ ਫਿਲਮਾਂ ਜਿਨ੍ਹਾਂ 'ਚ ਮੈਨੂੰ ਪੈਸੇ ਨਹੀਂ ਮਿਲੇ, ਮੈਨੂੰ ਇਹ ਲੱਗਦਾ ਹੁੰਦਾ ਵੀ ਨਹੀਂ ਯਾਰ, ਕਿਤੇ ਨਾ ਕਿਤੇ ਮੇਰੇ 'ਚ ਕੋਈ ਘਾਟ ਸੀਗੀ। ਇਹ ਜਿੰਨੇ ਮੈਨੂੰ ਪੈਸੇ ਮਿਲਦੇ ਆ, ਮੈਨੂੰ ਉਦੋਂ ਦੁੱਗਣੇ ਬੰਦੇ ਦੇਖਣ ਜਾਣਗੇ। ਮੈਂ ਉਹਨਾਂ ਨੂੰ ਪੱਕਾ ਕਰਦਾ ਵੀ ਤੁਸੀਂ ਮੈਨੂੰ ਦੋ ਲੱਖ ਰੁਪਈਆ ਦੇ ਰਹੇ ਆ, ਚਾਰ ਲੱਖ ਤੁਹਾਡਾ ਪੱਕਾ, ਵੀ ਮੇਰੇ ਵੱਲੋਂ ਟਿਕਟਾਂ ਪੱਕੀਆਂ, ਫਿਰ ਤਾਂ ਸਵਾਦ ਆਉਂਦਾ।
ਟਿਕਟਾਂ ਹੈਗੀਆਂ। ਉਹਨਾਂ ਨੂੰ ਕੀ ਪਤਾ ਕੌਣ ਕਿੱਥੇ।
ਹਾਂ, ਲੋਕਾਂ ਨੂੰ ਕੋਈ ਲੈਣਾ ਹੀ ਨਹੀਂ ਹੁੰਦਾ।
ਇਹ ਜ਼ਿਆਦਾਤਰ ਤੇਰੇ ਵਰਗੇ ਬਣਾਉਂਦੇ ਜਿਹੜੇ ਸਵਾਲ ਪੁੱਛਦੇ ਆ। ਇਹ ਪੰਜਾਹ ਜਣਿਆਂ ਨੇ ਸੁਣਨਾ ਹੁਣ, ਉਹਨੇ ਕਹਿਣਾ ਪ੍ਰਿੰਸਾ ਤਾਂ ਐਵੇਂ ਗੱਪ ਮਾਰੀ ਜਾਂਦਾ, ਗਰੁੱਪ ਤਾਂ ਹੁੰਦੇ ਆ। ਇਹ ਗੱਲ ਕਰਨ ਤੋਂ ਪਹਿਲਾਂ ਹੀ ਤੈਨੂੰ ਦੱਸ ਦਿੰਦਾ, ਮੈਂ ਹਰੇਕ ਗਰੁੱਪ 'ਚ ਕੰਮ, ਗਰੁੱਪ,
<laughs> ਮੇਰੇ ਜਵਾਬ ਹੈ ਮੇਰੇ ਕੋਲ।
ਹਰੇਕ ਚ ਕੰਮ
ਹਰੇਕ ਬੰਦੇ, ਹਰੇਕ ਹਰੇਕ ਨਾਲ ਕੰਮ ਕੀਤਾ।
ਹਾਂ ਹਾਂ।
ਜੇ ਦੋ ਜਣੇ ਬਹਿੰਦੇ ਆ, ਅਸੀਂ ਤਿੰਨ ਜਣੇ ਇਕੱਠੇ ਰਹਿਣ ਲੱਗੇ, ਸਾਡੇ ਲੋਕਾਂ ਦੀ ਆਦਤ ਆ ਆਪਦੇ ਬੰਨਿਓ ਹੀ ਇੱਕ ਚੀਜ਼ ਬਣਾ ਲੈਣੀ,
ਹਾਂ,
ਹੂੰ।
ਐਵੇਂ ਹੀ ਆਪਦਾ ਬੰਨੋਂ ਸੋਚਣ ਲੱਗ ਜਾਣਾ।
ਵੀ ਪ੍ਰਿੰਸ ਨੇ ਲਿਖੀ ਹੈ ਵੀ ਉਹ ਚ ਬੋਲੀ ਨੂੰ ਲੈ ਲਿਆ, ਉਹਨੇ ਧੀਰਜ ਨੂੰ ਕਹਿਤਾ ਵੀ ਇਹਨੇ ਵੀ ਲਾਓ।
ਆ ਹਾਂ ਬਸ, ਹਾਂ, ਇਹੋ ਜਿਹਾ ਕੁਛ ਨਹੀਂ। ਤੁਸੀਂ ਮੈਂ ਸਾਰੇ ਕਿਤੇ, ਹੁਣ ਮੈਂ ਨਵਨੀਤ ਬਾਈ ਵਰਗਿਆਂ ਨਾਲ ਕੰਮ ਕਰੀ ਜਾਂਦਾ, ਮੈਂ ਸਾਰੇ ਕਿਤੇ ਕੰਮ ਕਰਦਾ, ਮੈਨੂੰ ਕਦੇ ਕਿਸੇ ਨੇ ਰੋਕਿਆ ਨਹੀਂ।
ਸਾਰੇ ਕਿਤੇ ਕਰਦੇ।
ਬੋਲੀ ਹਰ ਪਾਸੇ ਕੰਮ ਕਰ ਕਰਦਾ, ਸਾਰੇ ਕਿਤੇ ਧੀਰਜ ਵੀ ਕਰੀ ਜਾਂਦਾ ਰਹਿੰਦਾ, ਸਾਰੇ ਜਣੇ ਸਾਰੇ ਕੰਮ ਕਰਦੇ।
ਹੂੰ ਸਾਰਿਆਂ ਨਾਲ ਸਾਰਿਆਂ ਨਾਲ
ਗੱਲ ਇਹ ਆ ਵੀ ਐਵੇਂ ਅਸਲ 'ਚ ਇਹ ਗੱਲ ਬਣਾਈ ਵੀ ਵੀ ਗਰੁੱਪ ਹੈ ਜੀ, ਆਏ ਆ ਜੀ। ਹੁਣ ਮੈਨੂੰ ਜਿੰਨੇ ਆਪਣੇ ਬਹੁਤ ਐਕਟਰ ਹੈਗੇ ਆ, ਅਸੀਂ ਵੀ ਉੱਥੋਂ ਇੱਧਰ ਹੌਲੀ ਹੌਲੀ ਇੱਧਰ ਨੂੰ ਆਏ ਆ। ਫੇਸਬੁੱਕ ਤੇ ਤੁਸੀਂ ਵੀ ਦੇਖਿਆ ਹੋਊ, ਕਈ ਜਣੇ ਨਾ ਪੋਸਟਾਂ ਪਾ ਦਿੰਦੇ ਆ, ਮੈਂ ਘੱਟ ਚਲਾਉਣਾ, ਮੈਨੂੰ ਸਕਰੀਨਸ਼ਾਟ ਜੇ ਆ ਜਾਂਦੇ ਹਨਾ ਵੀ ਆਹ ਦੇਖੋ ਵੀ ਕੀ ਉਹ ਕਰਤਾ। ਔਰ ਮੈਂ ਕਿਤੇ ਨਾ ਕਿਤੇ ਉਹ ਬੰਦਿਆਂ ਦੀ ਬਹੁਤ ਸਿਫਤ ਕਰਕੇ ਆਇਆ ਵਾ ਹੁੰਨਾ
ਹਾਂ, ਵੀ ਇਹ ਜੀ ਆਏ।
ਅੱਛਾ।
ਵੀ ਅਗਲਾ ਕਹਿੰਦਾ ਦੇਖ ਲੈ ਤੇਰਾ ਆੜੀ ਕੀ ਕਰੀ ਜਾਂਦਾ ਹਨਾ, ਵੀ ਉਹ ਵੀ ਜੀ ਸਾਨੂੰ ਪੈਸੇ ਨਹੀਂ ਦਿੰਦੇ ਜਾਂ ਸਾਨੂੰ ਸ਼ਗਨ ਸਕੀਮ ਕਹਿੰਦੇ, ਥੱਲੇ ਦਸ ਜਣਿਆਂ ਨੇ ਲਿਖਿਆ ਹੁੰਦਾ ਵੀ ਹਾਂ ਹਾਂ ਆਪਦੀ ਕੁੜੀ ਦਾ ਸ਼ਗਨ ਪਾਉਣ ਲੱਗੇ ਆ ਜਾਂ ਐਂ ਕਰਨ ਲੱਗੇ।
ਹੂੰ ਹੂੰ ਹੂੰ
ਉਹ ਗੱਲਾਂ ਇਹ ਕੋਈ ਅਹਿਮੀਅਤ ਨਹੀਂ ਰੱਖਦੀ। ਦੇਖੋ ਤੁਸੀਂ ਓਨੇ ਜੋਗੇ ਹੋ ਕੇ ਦਿਖਾਓ ਤਾਂ ਕਿ ਅਗਲਾ ਤੁਹਾਨੂੰ ਓਨੇ ਜੋਗਾ ਕਰੇ, ਆਵਾਜ਼ ਮਾਰੇ, ਤੁਹਾਨੂੰ ਓਨੇ ਕੁ ਪੈਸੇ ਦੇਵੇ।
ਹੂੰ।
ਮੈਂ ਬਹੁਤ ਫਿਲਮਾਂ ਜਿਹੜੀਆਂ ਮੈਂ ਨਹੀਂ ਪੈਸੇ ਲਏ, ਔਰ ਬਹੁਤ ਫਿਲਮਾਂ ਜਿਨ੍ਹਾਂ 'ਚ ਮੈਨੂੰ ਪੈਸੇ ਨਹੀਂ ਮਿਲੇ, ਮੈਨੂੰ ਇਹ ਲੱਗਦਾ ਹੁੰਦਾ ਵੀ ਨਹੀਂ ਯਾਰ, ਕਿਤੇ ਨਾ ਕਿਤੇ ਮੇਰੇ 'ਚ ਕੋਈ ਘਾਟ ਸੀਗੀ।
ਬਿਲਕੁਲ ਬਿਲਕੁਲ।
ਮੈਂ ਜਾਂ ਤਾਂ ਹੋਵੇ ਵੀ ਆਹ ਰੋਲ ਆ ਤੇ ਵੀ ਇਦੋਂ ਆਹ ਕਰਤਾ ਤੇ ਇਹ ਜਿੰਨੇ ਮੈਨੂੰ ਪੈਸੇ ਮਿਲਦੇ ਆ, ਮੈਨੂੰ ਉਦੋਂ ਦੁੱਗਣੇ ਬੰਦੇ ਦੇਖਣ ਜਾਣਗੇ।
ਹੂੰ
ਮੈਂ ਉਹਨਾਂ ਨੂੰ ਪੱਕਾ ਕਰਦਾ ਵੀ ਤੁਸੀਂ ਮੈਨੂੰ ਦੋ ਲੱਖ ਰੁਪਈਆ ਦੇ ਰਹੇ ਆ, ਚਾਰ ਲੱਖ ਤੁਹਾਡਾ ਪੱਕਾ, ਵੀ ਮੇਰੇ ਵੱਲੋਂ ਟਿਕਟਾਂ ਪੱਕੀਆਂ, ਫਿਰ ਤਾਂ ਸਵਾਦ ਆਉਂਦਾ।
ਹੂੰ ਟਿਕਟਾਂ ਹੈਗੀਆਂ।
ਵੀ ਜਦੋਂ ਤਿੱਕਰ ਅਸੀਂ ਉਹ ਚੀਜ਼ ਤਿੱਕਰ ਨਹੀਂ ਪਹੁੰਚਦੇ ਵੀ ਸਾਨੂੰ ਯਾਰ ਲੋਕ ਦੇਖਣ ਆਉਣ, ਉਦੋਂ ਤਿੱਕਰ ਦੇਖੋ ਜ਼ੋਰ ਕਰ ਲਾਉਣਾ ਹੀ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਸਾਰਾ ਕੁਝ ਹੀ ਹੁੰਦਾ। ਜਿੱਥੇ ਤੁਸੀਂ ਕਿਸੇ ਦੀ ਚੀਜ਼ ਸਹੀ ਕਰਕੇ ਦੇ ਆਉਣੇ ਆ, ਅਗਲਾ ਖੁਸ਼ ਹੋ ਕੇ ਉਵੇਂ ਕਰ ਦਿੰਦਾ। ਜਿੱਥੇ ਤੁਸੀਂ ਉਹਦੀ ਉੱਥੋਂ ਤੱਕ ਨਹੀਂ ਪਹੁੰਚਦੇ ਜਾਂ ਜਾ ਕੇ ਅਸੀਂ ਵੀ ਬਥੇਰੀਆਂ ਗਲਤੀਆਂ ਕਰਦੇ ਰਹੇ, ਉਹ ਫਿਰ ਉਵੇਂ ਕਰਕੇ ਹੁੰਦਾ। ਇਹ ਕੋਈ ਐਡੀ ਗੱਲ ਹੈ ਨਹੀਂ।
ਹੈ ਨਹੀਂ, ਉਹਦਾ ਬਣਾਈ ਹੋਈ।
ਹਾਂ,
ਪਰ ਇਹ ਮੈਨੂੰ ਲੱਗਦਾ ਬਣਾਉਂਦੇ ਵੀ ਇੰਡਸਟਰੀ ਦੇ ਹੀ ਕੁਝ ਲੋਕ ਆ, ਬਾਹਰ ਲੋਕਾਂ ਨੇ ਇਸ ਚੀਜ਼ ਤੋਂ ਮੈਨੂੰ ਨਹੀਂ ਲੱਗਦਾ ਕੋਈ ਲੈਣਾ ਹੁੰਦਾ।
ਲੋਕਾਂ ਨੂੰ ਕੀ ਪਤਾ,
ਉਹਨਾਂ ਨੂੰ ਕੀ ਪਤਾ ਕੌਣ ਕਿੱਥੇ।
ਹਾਂ, ਲੋਕਾਂ ਨੂੰ ਕੋਈ ਲੈਣਾ ਹੀ ਨਹੀਂ ਹੁੰਦਾ।
ਇਹ ਜ਼ਿਆਦਾਤਰ ਤੇਰੇ ਵਰਗੇ ਬਣਾਉਂਦੇ ਜਿਹੜੇ ਸਵਾਲ ਪੁੱਛਦੇ ਆ। ਇਹ ਪੰਜਾਹ ਜਣਿਆਂ ਨੇ ਸੁਣਨਾ ਹੁਣ, ਉਹਨੇ ਕਹਿਣਾ ਪ੍ਰਿੰਸਾ ਤਾਂ ਐਵੇਂ ਗੱਪ ਮਾਰੀ ਜਾਂਦਾ, ਗਰੁੱਪ ਤਾਂ ਹੁੰਦੇ ਆ।
ਲੋ ਨਹੀਂ, ਲੋਕ ਤਾਂ ਹੁਣ ਤੱਕ ਇਹ ਪੁੱਛ ਲੈਂਦੇ ਜਦੋਂ ਕਈ ਵਾਰੀ ਪਿੰਡ ਜਾਂਦੇ ਆ, ਉਹ ਫਿਰ ਗਿੱਪੀ ਗਰੇਵਾਲ ਕਿੱਥੇ ਰਹਿੰਦਾ? ਅੱਛਾ, ਤੁਸੀਂ ਫਿਰ ਸਾਰੇ ਇਕੱਠੇ ਹੀ ਰਹਿੰਦੇ ਹੋ?
ਹਾਂ ਹਾਂ ਹਾਂ, ਸਾਰੇ ਉੱਥੇ ਰਹਿੰਦੇ, ਹਾਂ ਉੱਥੇ ਹੀ ਆ।
ਉਹਨਾਂ ਨੂੰ ਐਂ ਲੱਗਦਾ ਵੀ ਇੱਕ ਘਰ ਆ, ਉੱਥੇ ਸਾਰੇ ਅਮਰਿੰਦਰ ਗਿੱਲ ਵੀ ਉੱਥੇ ਹੀ, ਦਲਜੀਤ ਵੀ ਉੱਥੇ ਹੀ ਹੈ ਨਾ, ਵੀ ਗਿੱਪੀ ਗਰੇਵਾਲ ਵੀ ਸਾਰੇ ਉੱਥੇ ਨੇ।
ਉਹਨਾਂ ਦੀ ਲੋਕਾਂ ਦੀ ਤਾਂ ਬੜੀ ਪੋਜ਼ਿਟਿਵ ਸੋਚ ਹੈ।
ਇਹ ਹੈ
ਬਿਲਕੁਲ।
ਹੂੰ।
ਉਹਨਾਂ ਦਾ ਬਹੁਤ ਹੋਇਆ ਵੀ ਅੱਛਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।